ਮਨਪ੍ਰੀਤ ਖੁੱਲਰ ਸਾਡੇ ਨਾਲ ਨੇ। ਸੁਖਬੀਰ, ਮਨਪ੍ਰੀਤ, ਕੀ ਅਪਡੇਟ ਆ ਪਾ ਰਿਹਾ ਹਸਪਤਾਲ ਦੇ ਅੰਦਰੋਂ?
ਜੀ, ਬਿਲਕੁਲ, ਰਣਜੀਤ ਬਾਵਾ, ਜਸਬੀਰ ਜੱਸੀ ਤੇ ਹੋਰ ਵੀ ਬਹੁਤ ਸਾਰੇ ਕਲਾਕਾਰ ਨੇ ਜਿਹੜੇ ਉੱਪਰ ਪਹੁੰਚੇ ਨੇ। ਗਿੱਲ ਰੌਂਤਾ ਔਰ ਰਾਜਵੀਰ ਜਵੰਦਾ ਦੇ ਵਾਈਫ ਵੀ ਬਾਹਰ ਨੇ ਔਰ ਸਾਰੇ ਜੋ ਨੇ ਬਹੁਤ ਦੁੱਖ ਦਾ ਪ੍ਰਗਟਾਵਾ ਕਰ ਰਹੇ ਨੇ। ਕੋਈ ਵੀ ਯਕੀਨ ਹੀ ਨਹੀਂ ਕਰ ਪਾ ਰਿਹਾ ਕਿ ਰਾਜਵੀਰ ਜਵੰਦਾ ਜੋ ਨੇ ਇੰਨੀ
ਜੀ ਜੀ ਮਤਲਬ ਜੀ ਹਾਲਤ ਨਾਜ਼ੁਕ ਬਣੀ ਹੋਈ ਹੈ ਬਹੁਤ ਜ਼ਿਆਦਾ ਹਜੇ।
ਨਜ਼ਰ ਆ ਰਹੇ ਨੇ। ਹਾਲਤ ਹੁਣੇ ਹੁਣੇ ਹੀ ਸੱਤੀ ਸ਼ਾਜਲਾ, ਪੰਜਾਬੀ ਰਾਈਟਰ, ਬਾਹਰ ਆਏ ਸੀਗੇ ਉਹਨਾਂ ਨੂੰ ਮਿਲ ਕੇ। ਅਸੀਂ ਉਹਨਾਂ ਦੇ ਨਾਲ ਗੱਲਬਾਤ ਕੀਤੀ ਹੈ। ਉਹਨਾਂ ਦਾ ਇਹ ਕਹਿਣਾ ਹੈ ਕਿ ਥੋੜੀ ਜੀ ਹਾਲਤ ਜਿਹੜੀ ਉਹਨਾਂ ਦੀ ਠੀਕ ਲੱਗ ਰਹੀ ਹੈ ਤੇ ਉਮੀਦ ਕਰਦੇ ਹਾਂ ਕਿ ਉਹ ਜਲਦੀ ਜੋ ਨੇ ਠੀਕ ਹੋ ਜਾਣਗੇ। ਤੇ ਬਾਕੀ ਇਹ ਕਿ ਉਹ ਜਵੰਦਾ ਜੀ ਨੂੰ ਮਿਲਣ ਦੇ ਲਈ ਵੀ ਅੰਦਰ ਜਾਣ ਦੀ ਪੂਰੀ ਪੂਰੀ ਕੋਸ਼ਿਸ਼ ਕਰ ਰਹੇ ਨੇ ਤਾਂ ਕਿ ਅਸੀਂ ਉਹਨਾਂ ਦੀ ਹਾਲਤ ਵੀ ਦੇਖ ਲਈਏ, ਲੇਕਿਨ ਫਿਲਹਾਲ ਜਿਹੜੀ ਸਿਕਿਉਰਿਟੀ ਇੰਨੀ ਟਾਈਟ ਹੈ ਕਿ ਕੋਈ ਅੰਦਰ ਨਹੀਂ ਜਾ ਪਾ ਰਿਹਾ।
ਬਿਲਕੁਲ, ਇੱਕ ਵਾਰੀ ਮਨਪ੍ਰੀਤ, ਮੈਂ ਚਾਹਾਂਗਾ ਜੋ ਤੁਸੀਂ ਇਸ ਵੇਲੇ ਦੇਖ ਪਾ ਰਹੇ ਹੋ, ਜੋ ਹਸਪਤਾਲ ਦੇ ਹਾਲਾਤ ਨੇ, ਇੱਕ ਵਾਰੀ ਫਿਰ ਸਾਡੇ ਦਰਸ਼ਕਾਂ ਨੂੰ ਦੱਸ ਦਿਓ ਜਿਹੜੇ ਜਿਹੜੇ ਸਿੰਗਰ ਉੱਥੇ ਪਹੁੰਚ ਰਹੇ ਨੇ, ਕਲਾਕਾਰ ਪਹੁੰਚ ਰਹੇ ਨੇ, ਕੀ ਸਿਕਿਉਰਿਟੀ ਦੇ ਇੰਤਜ਼ਾਮ ਨੇ, ਪਰਿਵਾਰਕ ਮੈਂਬਰ ਕੌਣ-ਕੌਣ ਨੇ ਔਰ ਹਾਲਤ ਬਾਰੇ ਤਾਂ ਤੁਸੀਂ ਦੱਸ ਹੀ ਰਹੇ ਹੋ ਜੀ।
ਜੀ, ਉਹ ਉਹਨਾਂ ਦੇ ਪੂਰੀ ਦੀ ਪੂਰੀ ਫੈਮਿਲੀ ਜਿਹੜੀ ਬਾਹਰ, ਉਹਨਾਂ ਦੀ ਵਾਈਫ ਦੇਖੀ ਜਾ ਰਹੀ ਹੈ ਔਰ ਬਹੁਤ ਡਿਸਟਰਬ ਲੱਗ ਰਹੇ ਨੇ ਉਹ ਵੀ। ਔਰ ਤੁਹਾਨੂੰ ਦੱਸ ਦਿੰਦੇ ਹਾਂ ਕਿ ਪੰਜਾਬੀ ਗਾਇਕ ਇੱਥੇ ਪਹੁੰਚ ਰਹੇ ਨੇ ਔਰ ਸੱਤੀ ਸ਼ਾਜਲਾ ਹੁਣੇ ਹੀ ਉਹਨਾਂ ਨੂੰ ਮਿਲ ਕੇ ਥੋੜਾ ਟਾਈਮ ਪਹਿਲਾਂ ਹੀ ਬਾਹਰ ਆਏ ਨੇ। ਉਹਨਾਂ ਦਾ ਇਹ ਕਹਿਣਾ ਹੈ ਕਿ ਰਾਜਵੀਰ ਜਵੰਦਾ ਜੋ ਨੇ ਪਹਿਲੇ ਨਾਲੋਂ ਥੋੜੀ ਜਿਹੀ ਬੈਟਰ ਕੰਡੀਸ਼ਨ ਦੇ ਵਿੱਚ ਲੱਗ ਰਹੇ ਨੇ।
ਅੱਛਾ, ਚਲੋ ਯਾਰ, ਅਰਦਾਸਾਂ ਕੰਮ ਆ ਰਹੀਆਂ ਨੇ ਲੋਕਾਂ ਦੀਆਂ।
ਜੀ, ਬਿਲਕੁਲ, ਅਰਦਾਸਾਂ ਕੰਮ ਆ ਰਹੀਆਂ ਨੇ ਕਿਉਂਕਿ ਹਰ ਕੋਈ ਜੋ ਹੈ ਸਦਮੇ 'ਚ, ਲੋਕ ਆਪਣੇ ਕੰਮ ਛੱਡ ਕੇ ਸਾਰੇ ਹਸਪਤਾਲ ਦੇ ਵਿੱਚ ਪਹੁੰਚ ਰਹੇ ਨੇ। ਜਿੱਦਾਂ ਹੀ ਉਹਨਾਂ ਨੇ ਰਾਜਵੀਰ ਜਵੰਦੇ ਦੀ ਗੱਲ ਸੁਣੀ ਕਿ ਰਾਜਵੀਰ ਜਵੰਦਾ ਜੋ ਨੇ ਬੁਰੀ ਤਰ੍ਹਾਂ ਦੇ ਨਾਲ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਏ ਨੇ ਆਪਣੀ ਰਾਈਡਿੰਗ ਦੇ ਦੌਰਾਨ, ਕਿਉਂਕਿ ਸਭ ਜਾਣਦੇ ਨੇ ਕਿ ਰਾਜਵੀਰ ਜਵੰਦਾ ਪਹਿਲਾਂ ਪੰਜਾਬ ਪੁਲਿਸ ਦੇ ਵਿੱਚ ਸੀਗੇ। ਉਹਨਾਂ ਨੇ ਗਵਰਨਮੈਂਟ ਜੌਬ ਵੀ ਛੱਡੀ ਆਪਣੇ ਪੰਜਾਬੀ ਸਿੰਗਿੰਗ ਕਰੀਅਰ ਦੇ ਕਰਕੇ ਤਾਂ ਕਿ ਉਹ ਆਪਣਾ ਸਿੰਗਿੰਗ ਕਰੀਅਰ ਦੇ ਵਿੱਚ ਜਿਹੜਾ ਉਹ ਨਾਮ ਬਣਾ ਪਾਉਣ ਤੇ ਉਹਨਾਂ ਨੇ ਨਾਮ ਬਣਾਇਆ। ਸਕੂਨ ਵਰਗੇ ਗਾਣੇ ਜੋ ਨੇ ਉਹਨਾਂ ਨੇ ਇੰਡਸਟਰੀ ਨੂੰ ਦਿੱਤੇ।
ਮਨਪ੍ਰੀਤ, ਕਿਹੜੇ ਕਿਹੜੇ ਕਲਾਕਾਰ ਦੱਸ ਰਹੇ ਸੀ ਕਿ ਤੁਸੀਂ ਇਸ ਵੇਲੇ ਜਿਹੜੇ ਹਸਪਤਾਲ ਦੇ ਅੰਦਰ ਮੌਜੂਦ ਨੇ?
ਉਹਨਾਂ ਦੇ ਕੋਲ ਜਸਬੀਰ ਜੱਸੀ ਪਹੁੰਚੇ ਨੇ, ਉਹਨਾਂ ਦੇ ਕੋਲ ਰਣਜੀਤ ਬਾਵਾ ਪਹੁੰਚੇ ਨੇ, ਗਿੱਲ ਰੌਂਤਾ ਪਹੁੰਚੇ ਨੇ ਤੇ ਸੱਤੀ ਸ਼ਾਜਲਾ ਪਹੁੰਚੇ ਨੇ। ਇਸ ਤੋਂ ਪਹਿਲਾਂ ਅਗਰ ਗੱਲ ਕਰੀਏ ਕਿ ਬਹੁਤ ਸਾਰੇ ਕਲਾਕਾਰ ਜਿਹੜੇ ਨੇ ਉਹ Kulwinder Billa, ਜੀ, ਕੰਵਰ ਗਰੇਵਾਲ ਜੀ।
Kulwinder Billa, ਵੀਰ ਸਿੰਘ ਔਰ ਕੰਵਰ ਗਰੇਵਾਲ ਨਜ਼ਰ ਆ ਰਹੇ ਨੇ।
ਬਹੁਤ ਸਾਰੇ ਕਲਾਕਾਰ।
ਅੱਛਾ ਮਨਪ੍ਰੀਤ, ਕੀ ਲੋਕੇਸ਼ਨ ਦਾ ਪਤਾ ਲੱਗ ਪਾਇਆ ਕਿ ਆਖਰਕਾਰ ਇਹ ਐਕਸੀਡੈਂਟ ਕਿਵੇਂ ਹੋਇਆ? ਕਿਉਂਕਿ ਅਸੀਂ ਹਰਿਆਣਾ ਪੁਲਿਸ ਨਾਲ ਵੀ ਸੰਪਰਕ ਕੀਤਾ, ਹਿਮਾਚਲ ਪੁਲਿਸ ਨਾਲ ਵੀ ਸੰਪਰਕ ਕੀਤਾ, ਉਹ ਦੋਵੇਂ ਹੀ ਦੱਸ ਰਹੇ ਨੇ ਕਿ ਸਾਡੀ ਲੋਕੇਸ਼ਨਾਂ ਦੇ ਵਿੱਚ, ਯਾਨੀ ਕਿ ਬੱਦੀ ਦੇ ਵਿੱਚ ਇਹ ਐਕਸੀਡੈਂਟ ਨਹੀਂ ਹੋਇਆ। ਹਜੇ ਤੱਕ ਰਿਪੋਰਟ ਬੱਦੀ ਪੁਲਿਸ ਇਹ ਕਹਿ ਰਹੀ ਹੈ ਕਿ ਬੱਦੀ ਪੁਲਿਸ ਨੂੰ ਕੋਈ ਰਿਪੋਰਟ ਨਹੀਂ ਹੈ ਜਾਂ ਹਰਿਆਣਾ ਪੁਲਿਸ ਨੂੰ ਪਿੰਜੌਰ ਵਾਲੇ ਇਲਾਕੇ ਦੇ ਵਿੱਚ ਵੀ ਕੋਈ ਐਕਸੀਡੈਂਟ ਦੀ ਰਿਪੋਰਟ ਨਹੀਂ ਮਿਲੀ ਹੈ। ਤੇ ਆਖਰਕਾਰ ਇਹ ਐਕਸੀਡੈਂਟ ਹੋਇਆ ਕਿਵੇਂ, ਕਿਵੇਂ ਹੋਇਆ, ਕਿੱਥੇ ਹੋਇਆ, ਇਹਦੇ ਬਾਰੇ ਜਾਣਕਾਰੀ ਪਤਾ ਲੱਗ ਪਾਈ ਹੈ?
ਇਹਦੇ ਬਾਰੇ ਫਿਲਹਾਲ ਤਾਂ ਸਾਰੇ ਹੀ ਕਹਿ ਰਹੇ ਨੇ ਕਿ ਬੱਦੀ ਤੋਂ ਸ਼ਿਮਲੇ ਹੀ ਜਾ ਰਹੇ ਸੀਗੇ ਕਿ ਉਹਨਾਂ ਦਾ ਰੋਡ ਤੇ ਬਹੁਤ ਜ਼ਬਰਦਸਤ ਐਕਸੀਡੈਂਟ ਹੋਇਆ ਟਾਇਰ ਵਗੈਰਾ ਸਲਿੱਪ ਹੋਣ ਕਰਕੇ। ਲੇਕਿਨ ਅਗਰ ਕੋਈ ਵੀ ਇਸ ਰਿਲੇਟਡ ਸਾਡੇ ਕੋਲ ਕੋਈ ਵੀ ਅਪਡੇਟ ਆਉਂਦੀ ਹੈ, ਕੋਈ ਵੀ ਬੰਦਾ ਅੰਦਰੋਂ ਬਾਹਰ ਨਿਕਲਦਾ ਤਾਂ ਅਸੀਂ ਉਹਨਾਂ ਨਾਲ ਡੈਫੀਨਿਟਲੀ ਗੱਲ ਕਰਕੇ
ਜੀ, ਤੁਸੀਂ ਕੋਸ਼ਿਸ਼ ਕਰੋ ਕਿ ਜਿਹੜੀਆਂ ਤਸਵੀਰਾਂ ਤੁਹਾਡੇ ਕੋਲ ਨੇ, ਜਿਹੜੇ ਉਹਨਾਂ ਦੇ ਪਰਿਵਾਰਕ ਮੈਂਬਰ ਤੁਹਾਨੂੰ ਦਿਖਾਈ ਦੇ ਰਹੇ ਨੇ, ਅਸੀਂ ਆਪਣੇ ਦਰਸ਼ਕਾਂ ਤੱਕ ਉਹ ਤਸਵੀਰਾਂ ਪਹੁੰਚਾਉਣਾ ਚਾਹੁੰਦੇ ਹਾਂ। ਜਿਹੜੇ ਕਲਾਕਾਰ ਉੱਥੇ ਆ ਰਹੇ ਨੇ, ਉਹਨਾਂ ਦੀ ਤਸਵੀਰਾਂ ਵੀ ਮਨਪ੍ਰੀਤ ਸਾਡੇ ਤੱਕ ਪਹੁੰਚਾਓ ਤਾਂ ਕਿ ਆਪਾਂ ਆਪਣੇ ਦਰਸ਼ਕਾਂ ਨੂੰ ਦਿਖਾ ਸਕੀਏ ਇਸ ਵੇਲੇ ਹਸਪਤਾਲ ਦੇ ਕੀ ਹਾਲਾਤ ਬਣੇ ਹੋਏ ਨੇ। ਔਰ ਜਿਵੇਂ ਦੱਸ ਰਹੇ ਨੇ ਕਿ ਅਰਦਾਸਾਂ ਕਿਤੇ ਨਾ ਕਿਤੇ ਕੰਮ ਆ ਰਹੀਆਂ ਨੇ, ਥੋੜਾ ਜਿਹਾ ਹਾਲਤ ਦੇ ਵਿੱਚ ਉਹਨਾਂ ਦੇ ਸੁਧਾਰ ਰਾਜਵੀਰ ਜਵੰਦਾ ਦੇ ਨਜ਼ਰ ਆ ਰਿਹਾ ਹੈ। ਜਿਸ ਤਰ੍ਹਾਂ ਕਲਾਕਾਰ ਜਿਹੜੇ ਨੇ ਉਹ ਮਿਲ ਕੇ ਆ ਰਹੇ ਨੇ ਅੰਦਰ ਆ ਕੇ, ਔਰ ਫਿਰ ਉਹ ਬਾਹਰ ਆ ਕੇ ਦੱਸ ਰਹੇ ਨੇ ਕਿ ਹਾਲਤ ਥੋੜੀ ਜੀ ਸੁਧਰ ਰਹੀ ਹੈ, ਪਰ ਹਾਲਤ ਕਿਉਂਕਿ ਬਹੁਤ ਜ਼ਿਆਦਾ ਨਾਜ਼ੁਕ ਹੈ। ਕੁਝ ਸਮਾਂ ਪਹਿਲਾਂ ਜੋ ਸਾਨੂੰ ਜਾਣਕਾਰੀ ਮਿਲੀ ਸੀ, ਉਹਦੇ ਮੁਤਾਬਕ ਉਹ ਕੋਮਾ ਦੇ ਵਿੱਚ ਸੀਗੇ। ਹੁਣ ਕਿੰਨੀ ਕੁ ਕੰਡੀਸ਼ਨ 'ਚ ਸੁਧਾਰ ਹੋਇਆ, ਕੋਮਾ ਵਾਲੇ ਪੇਸ਼ੈਂਟ ਕਿੰਨੀ ਕੁ ਜਲਦੀ ਰਿਕਵਰ ਕਰ ਪਾਉਂਦਾ, ਇਹ ਆਪਣੇ ਆਪ ਦੇ ਵਿੱਚ ਬੜਾ ਵੱਡਾ ਸਵਾਲ ਬਣ ਜਾਂਦਾ।
ਬਿਲਕੁਲ, ਇਹ ਡਾਕਟਰਾਂ ਦੇ ਵੱਲੋਂ ਹੁਣ ਕੀ ਜਾਣਕਾਰੀਆਂ ਦਿੱਤੀਆਂ ਜਾਂਦੀਆਂ ਨੇ, ਇਸੇ ਦੇ ਉੱਪਰ ਨਿਰਭਰ ਕਰਦੀ ਹੈ ਗੱਲ। ਪਰ ਚਲੋ ਇਸ ਨੂੰ ਆਪਾਂ ਹਾਂ ਪੱਖੀ ਗਿਣ ਸਕਦੇ ਹਾਂ ਜਾਂ ਫਿਰ ਕਹਿ ਲਈਏ ਕਿ ਚੰਗੀ ਖਬਰ ਰਾਜਵੀਰ ਜਵੰਦਾ ਨੂੰ ਚਾਹਣ ਵਾਲੇ ਲੋਕਾਂ ਦੇ ਲਈ, ਉਹਨਾਂ ਸਾਰੇ ਪਤਵੰਤਿਆਂ ਦੇ ਲਈ ਇਸ ਨੂੰ ਚੰਗੀ ਖਬਰ ਗਿਣ ਸਕਦੇ ਹਾਂ ਜਿਹੜੇ ਰਾਜਵੀਰ ਜਵੰਦਾ ਨੂੰ ਚਾਹੁੰਦੇ ਨੇ, ਜਿਨ੍ਹਾਂ ਦੇ ਵੱਲੋਂ ਉਹਨਾਂ ਦੀ ਕਲਾਕਾਰੀ ਨੂੰ ਪਸੰਦ ਕੀਤਾ ਜਾਂਦਾ ਹੈ, ਕਿ ਉਹਨਾਂ ਦੀ ਹਾਲਤ ਦੇ ਵਿੱਚ ਥੋੜਾ ਸੁਧਾਰ ਜਿਹੜਾ ਉਹ ਵੇਖਣ ਨੂੰ ਮਿਲਿਆ ਹੈ। ਹਾਲਾਂਕਿ ਇਹ ਜਾਣਕਾਰੀਆਂ ਮਿਲ ਰਹੀਆਂ ਨੇ, ਜੱਸੀ ਗਿੱਲ ਪਹੁੰਚੇ ਨੇ, ਰਣਜੀਤ ਬਾਵਾ ਪਹੁੰਚੇ ਨੇ, ਗਿੱਲ ਰੌਂਤਾ, ਜਿਨ੍ਹਾਂ ਦੀਆਂ ਲਿਖਤਾਂ ਨੂੰ ਗਾ ਕੇ ਉਹਨਾਂ ਦੇ ਵੱਲੋਂ ਐਡਾ ਵੱਡਾ ਨਾਮਣਾ ਖੱਟਿਆ ਗਿਆ। ਇਹ ਕੰਗਣੀ ਗਾਣੇ ਦਾ ਜ਼ਿਕਰ ਜਿਹੜਾ ਵਾਰ-ਵਾਰ ਹੁੰਦਾ ਹੈ, ਗਿੱਲ ਰੌਂਤਾ ਹੋਰਾਂ ਦੇ ਵੱਲੋਂ ਲਿਖਿਆ ਗਿਆ ਗਾਣਾ ਸੀ, ਉਹ ਵੀ ਉੱਥੇ ਪਹੁੰਚੇ ਨੇ। ਪਰਿਵਾਰਕ ਮੈਂਬਰ ਨੇ, ਉਹਨਾਂ ਦੀ ਪਤਨੀ ਜਿਹੜੀ ਹੈ ਰਾਜਵੀਰ ਜਵੰਦਾ ਹੋਰਾਂ ਦੀ, ਉਹ ਵੀ ਉੱਥੇ ਪਹੁੰਚੇ ਹੋਏ ਨੇ। ਹਾਲਾਂਕਿ ਚਿਹਰੇ ਦੇ ਉੱਪਰ ਸ਼ਿਕਨ ਦੀ ਗੱਲ ਸਾਡੇ ਸਹਿਯੋਗੀ ਜਿਹੜੇ ਨੇ ਉਹ ਦੱਸ ਰਹੇ ਨੇ। ਸੁਭਾਵਿਕ ਤੌਰ ਦੇ ਉੱਪਰ ਹੁੰਦਾ ਹੈ ਕਿ ਜਦੋਂ ਕੋਈ ਵੀ ਪਰਿਵਾਰਕ ਮੈਂਬਰ ਹਸਪਤਾਲ ਦੇ ਵਿੱਚ ਇਸ ਤਰੀਕੇ ਦੀ ਹਾਲਤ ਦੇ ਨਾਲ ਜੂਝ ਰਿਹਾ ਹੋਵੇ, ਉਸ ਵਕਤ ਚਿਹਰਿਆਂ ਦੇ ਉੱਪਰ ਸ਼ਿਕਨ, ਮੱਥਿਆਂ ਦੇ ਉੱਪਰ ਸ਼ਿਕਨ ਆਉਣਾ ਲਾਜ਼ਮੀ ਹੁੰਦਾ ਹੈ। ਤੇ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਰਾਜਵੀਰ ਜਵੰਦਾ ਹੋਰਾਂ ਦੇ ਇਰਦ ਗਿਰਦ ਇਸ ਵਕਤ ਬਣੀਆਂ ਪਈਆਂ ਨੇ, ਸਥਿਤੀਆਂ ਬਣੀਆਂ ਪਈਆਂ ਨੇ। ਕੀ ਕੁਝ ਆਉਣ ਵਾਲੇ ਸਮੇਂ ਦੇ ਵਿੱਚ ਵੱਡੀ ਅਪਡੇਟ ਆਉਂਦੀ ਹੈ, ਉਹ ਵੀ ਤੁਹਾਡੇ ਨਾਲ ਇਸੇ ਤਰੀਕੇ ਦੈਨਿਕ ਸਵੇਰਾ ਟੀਵੀ ਦੇ ਉੱਪਰ ਸਾਂਝੀ ਕਰਦੇ ਜਾਵਾਂਗੇ। ਬਹਿਰਹਾਲ ਉਹਨਾਂ ਦੀ ਹਾਲਤ ਜਿਹੜੀ ਹੈ ਨਾਜ਼ੁਕ ਹੈ, ਪਰ ਥੋੜਾ ਜਿਹਾ ਸੁਧਾਰ ਜਿਹੜਾ ਹੈ ਉਸ ਦੇ ਬਾਰੇ ਜਾਣਕਾਰੀਆਂ ਜ਼ਰੂਰ ਸਾਡੇ ਤੱਕ ਪਹੁੰਚਦੀਆਂ ਹੋ ਰਹੀਆਂ ਨੇ, ਜਿਹੜੀਆਂ ਤੁਹਾਡੇ ਤੱਕ ਇਨ ਬਿਨ ਪਹੁੰਚਦੀਆਂ ਕਰ ਦਿੱਤੀਆਂ ਗਈਆਂ ਨੇ।
ਮਨਪ੍ਰੀਤ ਖੁੱਲਰ ਸਾਡੇ ਨਾਲ ਨੇ। ਸੁਖਬੀਰ, ਮਨਪ੍ਰੀਤ, ਕੀ ਅਪਡੇਟ ਆ ਪਾ ਰਿਹਾ ਹਸਪਤਾਲ ਦੇ ਅੰਦਰੋਂ?
ਜੀ, ਬਿਲਕੁਲ, ਰਣਜੀਤ ਬਾਵਾ, ਜਸਬੀਰ ਜੱਸੀ ਤੇ ਹੋਰ ਵੀ ਬਹੁਤ ਸਾਰੇ ਕਲਾਕਾਰ ਨੇ ਜਿਹੜੇ ਉੱਪਰ ਪਹੁੰਚੇ ਨੇ। ਗਿੱਲ ਰੌਂਤਾ ਔਰ ਰਾਜਵੀਰ ਜਵੰਦਾ ਦੇ ਵਾਈਫ ਵੀ ਬਾਹਰ ਨੇ ਔਰ ਸਾਰੇ ਜੋ ਨੇ ਬਹੁਤ ਦੁੱਖ ਦਾ ਪ੍ਰਗਟਾਵਾ ਕਰ ਰਹੇ ਨੇ। ਕੋਈ ਵੀ ਯਕੀਨ ਹੀ ਨਹੀਂ ਕਰ ਪਾ ਰਿਹਾ ਕਿ ਰਾਜਵੀਰ ਜਵੰਦਾ ਜੋ ਨੇ ਇੰਨੀ
ਜੀ ਜੀ ਮਤਲਬ ਜੀ ਹਾਲਤ ਨਾਜ਼ੁਕ ਬਣੀ ਹੋਈ ਹੈ ਬਹੁਤ ਜ਼ਿਆਦਾ ਹਜੇ।
ਨਜ਼ਰ ਆ ਰਹੇ ਨੇ। ਹਾਲਤ ਹੁਣੇ ਹੀ ਸੱਤੀ ਸ਼ਾਜਲਾ ਪੰਜਾਬੀ ਰਾਈਟਰ ਬਾਹਰ ਆਏ ਸੀਗੇ, ਉਹਨਾਂ ਨੂੰ ਮਿਲ ਕੇ ਅਸੀਂ ਉਹਨਾਂ ਦੇ ਨਾਲ ਗੱਲਬਾਤ ਕੀਤੀ ਹੈ। ਉਹਨਾਂ ਦਾ ਇਹ ਕਹਿਣਾ ਹੈ ਕਿ ਥੋੜੀ ਜੀ ਹਾਲਤ ਜਿਹੜੀ ਉਹਨਾਂ ਦੀ ਠੀਕ ਲੱਗ ਰਹੀ ਹੈ ਤੇ ਉਮੀਦ ਕਰਦੇ ਹਾਂ ਕਿ ਉਹ ਜਲਦੀ ਜੋ ਨੇ ਠੀਕ ਹੋ ਜਾਣਗੇ। ਤੇ ਬਾਕੀ ਇਹ ਕਿ ਉਹ ਜਵੰਦਾ ਜੀ ਨੂੰ ਮਿਲਣ ਦੇ ਲਈ ਵੀ ਅੰਦਰ ਜਾਣ ਦੀ ਪੂਰੀ ਪੂਰੀ ਕੋਸ਼ਿਸ਼ ਕਰ ਰਹੇ ਨੇ ਤਾਂ ਕਿ ਅਸੀਂ ਉਹਨਾਂ ਦੀ ਹਾਲਤ ਵੀ ਦੇਖ ਲਈਏ, ਲੇਕਿਨ ਫਿਲਹਾਲ ਜਿਹੜੀ ਸਿਕਿਉਰਿਟੀ ਇੰਨੀ ਟਾਈਟ ਹੈ ਕਿ ਕੋਈ ਅੰਦਰ ਨਹੀਂ ਜਾ ਪਾ ਰਿਹਾ।
ਬਿਲਕੁਲ, ਇੱਕ ਵਾਰੀ ਮਨਪ੍ਰੀਤ ਮੈਂ ਚਾਹਾਂਗਾ, ਜੋ ਤੁਸੀਂ ਇਸ ਵੇਲੇ ਦੇਖ ਪਾ ਰਹੇ ਹੋ, ਜੋ ਹਸਪਤਾਲ ਦੇ ਹਾਲਾਤ ਨੇ, ਇੱਕ ਵਾਰੀ ਫਿਰ ਸਾਡੇ ਦਰਸ਼ਕਾਂ ਨੂੰ ਦੱਸ ਦਿਓ, ਜਿਹੜੇ ਜਿਹੜੇ ਸਿੰਗਰ ਉੱਥੇ ਪਹੁੰਚ ਰਹੇ ਨੇ, ਕਲਾਕਾਰ ਪਹੁੰਚ ਰਹੇ ਨੇ, ਕੀ ਸਿਕਿਉਰਿਟੀ ਦੇ ਇੰਤਜ਼ਾਮ ਨੇ, ਪਰਿਵਾਰਕ ਮੈਂਬਰ ਕੌਣ ਕੌਣ ਨੇ, ਔਰ ਹਾਲਤ ਬਾਰੇ ਤਾਂ ਤੁਸੀਂ ਦੱਸ ਹੀ ਰਹੇ ਹੋ।
ਜੀ।
ਜੀ, ਉਹ ਉਹਨਾਂ ਦੇ ਪੂਰੀ ਦੀ ਪੂਰੀ ਫੈਮਿਲੀ ਜਿਹੜੀ ਬਾਹਰ, ਉਹਨਾਂ ਦੀ ਵਾਈਫ ਦੇਖੀ ਜਾ ਰਹੀ ਹੈ ਔਰ ਬਹੁਤ ਡਿਸਟਰਬ ਲੱਗ ਰਹੇ ਨੇ ਉਹ ਵੀ। ਔਰ ਤੁਹਾਨੂੰ ਦੱਸ ਦਿੰਦੇ ਹਾਂ ਕਿ ਪੰਜਾਬੀ ਗਾਇਕ ਇੱਥੇ ਪਹੁੰਚ ਰਹੇ ਨੇ ਔਰ ਸਤੀ ਸ਼ਾਜਲਾ ਹੁਣੇ ਹੀ ਉਹਨਾਂ ਨੂੰ ਮਿਲ ਕੇ ਥੋੜਾ ਟਾਈਮ ਪਹਿਲਾਂ ਹੀ ਬਾਹਰ ਆਏ ਨੇ। ਉਹਨਾਂ ਦਾ ਇਹ ਕਹਿਣਾ ਹੈ ਕਿ ਰਾਜਵੀਰ ਜਵੰਦਾ ਜੋ ਨੇ ਪਹਿਲਾਂ ਨਾਲੋਂ ਥੋੜੀ ਜਿਹੀ ਬੈਟਰ ਕੰਡੀਸ਼ਨ ਦੇ ਵਿੱਚ ਲੱਗ ਰਹੇ ਨੇ। ਉਮੀਦ ਕਰਦੇ ਹਾਂ ਕਿ ਜੀ, ਬਿਲਕੁਲ ਅਰਦਾਸਾਂ ਕੰਮ ਆ ਰਹੀਆਂ ਨੇ, ਕਿਉਂਕਿ ਹਰ ਕੋਈ ਜੋ ਹੈ ਸਦਮੇ 'ਚ, ਲੋਕ ਆਪਣੇ ਕੰਮ ਛੱਡ ਕੇ ਸਾਰੇ ਹਸਪਤਾਲ ਦੇ ਵਿੱਚ ਪਹੁੰਚ ਰਹੇ ਨੇ।
ਅੱਛਾ, ਚਲੋ ਇਹ ਅਰਦਾਸਾਂ ਕੰਮ ਆ ਰਹੀਆਂ ਨੇ ਲੋਕਾਂ ਦੀਆਂ।
ਜਿੱਦਾਂ ਹੀ ਉਹਨਾਂ ਨੇ ਰਾਜਵੀਰ ਜਵੰਦੇ ਦੀ ਗੱਲ ਸੁਣੀ ਕਿ ਰਾਜਵੀਰ ਜਵੰਦਾ ਜੋ ਨੇ ਬੁਰੀ ਤਰ੍ਹਾਂ ਦੇ ਨਾਲ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਏ ਨੇ ਆਪਣੀ ਰਾਈਡਿੰਗ ਦੇ ਦੌਰਾਨ, ਕਿਉਂਕਿ ਸਭ ਜਾਣਦੇ ਨੇ ਕਿ ਰਾਜਵੀਰ ਜਵੰਦਾ ਪਹਿਲਾਂ ਪੰਜਾਬ ਪੁਲਿਸ ਦੇ ਵਿੱਚ ਸੀਗੇ। ਉਹਨਾਂ ਨੇ ਗਵਰਨਮੈਂਟ ਜੌਬ ਵੀ ਛੱਡੀ ਆਪਣੇ ਪੰਜਾਬੀ ਸਿੰਗਿੰਗ ਕਰੀਅਰ ਦੇ ਕਰਕੇ, ਤਾਂ ਕਿ ਉਹ ਆਪਣਾ ਸਿੰਗਿੰਗ ਕਰੀਅਰ ਦੇ ਵਿੱਚ ਜਿਹੜਾ ਉਹ ਨਾਮ ਬਣਾ ਪਾਉਣ, ਤੇ ਉਹਨਾਂ ਨੇ ਨਾਮ ਬਣਾਇਆ। ਸਕੂਨ ਵਰਗੇ ਗਾਣੇ ਜੋ ਨੇ ਉਹਨਾਂ ਨੇ ਇੰਡਸਟਰੀ ਨੂੰ ਦਿੱਤੇ।
ਮਨਪ੍ਰੀਤ, ਕਿਹੜੇ ਕਿਹੜੇ ਕਲਾਕਾਰ ਦੱਸ ਰਹੇ ਸੀ ਕਿ ਤੁਸੀਂ ਇਸ ਵੇਲੇ ਜਿਹੜੇ ਹਸਪਤਾਲ ਦੇ ਅੰਦਰ ਮੌਜੂਦ ਨੇ?
ਉਹਨਾਂ ਦੇ ਕੋਲ ਜਸਬੀਰ ਜੱਸੀ ਪਹੁੰਚੇ ਨੇ, ਉਹਨਾਂ ਦੇ ਕੋਲ ਰਣਜੀਤ ਬਾਵਾ ਪਹੁੰਚੇ ਨੇ, ਗਿੱਲ ਰੌਂਤਾ ਪਹੁੰਚੇ ਨੇ ਤੇ ਸੱਤੀ ਸ਼ਾਜਲਾ ਪਹੁੰਚੇ ਨੇ। ਇਸ ਤੋਂ ਪਹਿਲਾਂ ਅਗਰ ਗੱਲ ਕਰੀਏ ਕਿ ਬਹੁਤ ਸਾਰੇ ਕਲਾਕਾਰ ਜਿਹੜੇ ਨੇ ਉਹ ਹੌਲੀ-ਹੌਲੀ ਅੰਦਰ Kulwinder Billa, ਕੰਵਰ ਗਰੇਵਾਲ ਜੀ, ਕੰਵਰ ਗਰੇਵਾਲ ਜੀ, ਬਹੁਤ ਸਾਰੇ ਕਲਾਕਾਰ।
Kulwinder Billa, ਵੀਰ ਸਿੰਘ ਔਰ ਕੰਵਰ ਗਰੇਵਾਲ ਨਜ਼ਰ ਆ ਰਹੇ ਨੇ। ਅੱਛਾ ਮਨਪ੍ਰੀਤ, ਕੀ ਲੋਕੇਸ਼ਨ ਦਾ ਪਤਾ ਲੱਗ ਪਾਇਆ ਕਿ ਆਖਰਕਾਰ ਇਹ ਐਕਸੀਡੈਂਟ ਕਿਵੇਂ ਹੋਇਆ? ਕਿਉਂਕਿ ਅਸੀਂ ਹਰਿਆਣਾ ਪੁਲਿਸ ਨਾਲ ਵੀ ਸੰਪਰਕ ਕੀਤਾ, ਹਿਮਾਚਲ ਪੁਲਿਸ ਨਾਲ ਵੀ ਸੰਪਰਕ ਕੀਤਾ, ਉਹ ਦੋਵੇਂ ਹੀ ਦੱਸ ਰਹੇ ਨੇ ਕਿ ਸਾਡੀ ਲੋਕੇਸ਼ਨਾਂ ਦੇ ਵਿੱਚ, ਯਾਨੀ ਕਿ ਬੱਦੀ ਦੇ ਵਿੱਚ ਇਹ ਐਕਸੀਡੈਂਟ ਨਹੀਂ ਹੋਇਆ। ਹਜੇ ਤੱਕ ਰਿਪੋਰਟ ਬੱਦੀ ਪੁਲਿਸ ਇਹ ਕਹਿ ਰਹੀ ਹੈ ਕਿ ਬੱਦੀ ਪੁਲਿਸ ਨੂੰ ਕੋਈ ਰਿਪੋਰਟ ਨਹੀਂ ਹੈ ਜਾਂ ਹਰਿਆਣਾ ਪੁਲਿਸ ਨੂੰ ਪਿੰਜੌਰ ਵਾਲੇ ਇਲਾਕੇ ਦੇ ਵਿੱਚ ਵੀ ਕੋਈ ਐਕਸੀਡੈਂਟ ਦੀ ਰਿਪੋਰਟ ਨਹੀਂ ਮਿਲੀ ਹੈ। ਤੇ ਆਖਰਕਾਰ ਇਹ ਐਕਸੀਡੈਂਟ ਹੋਇਆ ਕਿਵੇਂ, ਕਿਵੇਂ ਹੋਇਆ, ਕਿੱਥੇ ਹੋਇਆ, ਇਹਦੇ ਬਾਰੇ ਜਾਣਕਾਰੀ ਪਤਾ ਲੱਗ ਪਾਈ ਹੈ?
ਇਹਦੇ ਬਾਰੇ ਫਿਲਹਾਲ ਤਾਂ ਸਾਰੇ ਹੀ ਕਹਿ ਰਹੇ ਨੇ ਕਿ ਬੱਦੀ ਤੋਂ ਸ਼ਿਮਲੇ ਹੀ ਜਾ ਰਹੇ ਸੀਗੇ, ਕਿ ਉਹਨਾਂ ਦਾ ਰੋਡ ਤੇ ਬਹੁਤ ਜ਼ਬਰਦਸਤ ਐਕਸੀਡੈਂਟ ਹੋਇਆ ਟਾਇਰ ਵਗੈਰਾ ਸਲਿੱਪ ਹੋਣ ਕਰਕੇ। ਲੇਕਿਨ ਅਗਰ ਕੋਈ ਵੀ ਇਸ ਰਿਲੇਟਡ ਸਾਡੇ ਕੋਲ ਕੋਈ ਵੀ ਅਪਡੇਟ ਆਉਂਦੀ ਹੈ, ਕੋਈ ਵੀ ਬੰਦਾ ਅੰਦਰੋਂ ਬਾਹਰ ਨਿਕਲਦਾ ਹੈ, ਤਾਂ ਅਸੀਂ ਉਹਨਾਂ ਨਾਲ ਡੈਫੀਨਿਟਲੀ ਗੱਲ ਕਰਕੇ
ਜੀ, ਤੁਸੀਂ ਕੋਸ਼ਿਸ਼ ਕਰੋ ਕਿ ਜਿਹੜੀਆਂ ਤਸਵੀਰਾਂ ਤੁਹਾਡੇ ਕੋਲ ਨੇ, ਜਿਹੜੇ ਉਹਨਾਂ ਦੇ ਪਰਿਵਾਰਕ ਮੈਂਬਰ ਤੁਹਾਨੂੰ ਦਿਖਾਈ ਦੇ ਰਹੇ ਨੇ, ਅਸੀਂ ਆਪਣੇ ਦਰਸ਼ਕਾਂ ਤੱਕ ਉਹ ਤਸਵੀਰਾਂ ਪਹੁੰਚਾਉਣਾ ਚਾਹੁੰਦੇ ਹਾਂ। ਜਿਹੜੇ ਕਲਾਕਾਰ ਉੱਥੇ ਆ ਰਹੇ ਨੇ, ਉਹਨਾਂ ਦੀ ਤਸਵੀਰਾਂ ਵੀ ਮਨਪ੍ਰੀਤ ਸਾਡੇ ਤੱਕ ਪਹੁੰਚਾਓ ਤਾਂ ਕਿ ਆਪਾਂ ਆਪਣੇ ਦਰਸ਼ਕਾਂ ਨੂੰ ਦਿਖਾ ਸਕੀਏ ਇਸ ਵੇਲੇ ਹਸਪਤਾਲ ਦੇ ਕੀ ਹਾਲਾਤ ਬਣੇ ਹੋਏ ਨੇ। ਔਰ ਜਿਵੇਂ ਦੱਸ ਰਹੇ ਨੇ ਕਿ ਅਰਦਾਸਾਂ ਕਿਤੇ ਨਾ ਕਿਤੇ ਕੰਮ ਆ ਰਹੀਆਂ ਨੇ, ਥੋੜਾ ਜਿਹਾ ਹਾਲਤ ਦੇ ਵਿੱਚ ਉਹਨਾਂ ਦੇ ਸੁਧਾਰ ਰਾਜਵੀਰ ਜਵੰਦਾ ਦੇ ਨਜ਼ਰ ਆ ਰਿਹਾ ਹੈ। ਜਿਸ ਤਰ੍ਹਾਂ ਕਲਾਕਾਰ ਜਿਹੜੇ ਨੇ ਉਹ ਮਿਲ ਕੇ ਆ ਰਹੇ ਨੇ ਅੰਦਰ ਆ ਕੇ, ਔਰ ਫਿਰ ਉਹ ਬਾਹਰ ਆ ਕੇ ਦੱਸ ਰਹੇ ਨੇ ਕਿ ਹਾਲਤ ਥੋੜੀ ਜੀ ਸੁਧਰ ਰਹੀ ਹੈ, ਪਰ ਹਾਲਤ ਕਿਉਂਕਿ ਬਹੁਤ ਜ਼ਿਆਦਾ ਨਾਜ਼ੁਕ ਹੈ। ਕੁਝ ਸਮਾਂ ਪਹਿਲਾਂ ਜੋ ਸਾਨੂੰ ਜਾਣਕਾਰੀ ਮਿਲੀ ਸੀ, ਉਹਦੇ ਮੁਤਾਬਕ ਉਹ ਕੋਮਾ ਦੇ ਵਿੱਚ ਸੀਗੇ। ਹੁਣ ਕਿੰਨੀ ਕੁ ਕੰਡੀਸ਼ਨ 'ਚ ਸੁਧਾਰ ਹੋਇਆ, ਕੋਮਾ ਵਾਲੇ ਪੇਸ਼ੈਂਟ ਕਿੰਨੀ ਕੁ ਜਲਦੀ ਰਿਕਵਰ ਕਰ ਪਾਉਂਦਾ, ਇਹ ਆਪਣੇ ਆਪ ਦੇ ਵਿੱਚ ਬੜਾ ਵੱਡਾ ਸਵਾਲ ਬਣ ਜਾਂਦਾ।
ਹਾਂ ਬਿਲਕੁਲ, ਇਹ ਡਾਕਟਰਾਂ ਦੇ ਵੱਲੋਂ ਹੁਣ ਕੀ ਜਾਣਕਾਰੀਆਂ ਦਿੱਤੀਆਂ ਜਾਂਦੀਆਂ ਨੇ, ਇਸੇ ਦੇ ਉੱਪਰ ਨਿਰਭਰ ਕਰਦੀ ਹੈ ਗੱਲ। ਪਰ ਚਲੋ ਇਹ ਇਸ ਨੂੰ ਆਪਾਂ ਹਾਂ ਪੱਖੀ ਗਿਣ ਸਕਦੇ ਹਾਂ ਜਾਂ ਫਿਰ ਕਹਿ ਲਈਏ ਕਿ ਚੰਗੀ ਖਬਰ ਰਾਜਵੀਰ ਜਵੰਦਾ ਨੂੰ ਚਾਹਣ ਵਾਲੇ ਲੋਕਾਂ ਦੇ ਲਈ, ਉਹਨਾਂ ਸਾਰੇ ਪਤਵੰਤਿਆਂ ਦੇ ਲਈ ਇਸ ਨੂੰ ਚੰਗੀ ਖਬਰ ਗਿਣ ਸਕਦੇ ਹਾਂ ਜਿਹੜੇ ਰਾਜਵੀਰ ਜਵੰਦਾ ਨੂੰ ਚਾਹੁੰਦੇ ਨੇ, ਜਿਨ੍ਹਾਂ ਦੇ ਵੱਲੋਂ ਉਹਨਾਂ ਦੀ ਕਲਾਕਾਰੀ ਨੂੰ ਪਸੰਦ ਕੀਤਾ ਜਾਂਦਾ ਹੈ, ਕਿ ਉਹਨਾਂ ਦੀ ਹਾਲਤ ਦੇ ਵਿੱਚ ਥੋੜਾ ਸੁਧਾਰ ਜਿਹੜਾ ਉਹ ਵੇਖਣ ਨੂੰ ਮਿਲਿਆ ਹੈ। ਹਾਲਾਂਕਿ ਇਹ ਜਾਣਕਾਰੀਆਂ ਮਿਲ ਰਹੀਆਂ ਨੇ, ਜੱਸੀ ਗਿੱਲ ਪਹੁੰਚੇ ਨੇ, ਰਣਜੀਤ ਬਾਵਾ ਪਹੁੰਚੇ ਨੇ, ਗਿੱਲ ਰੌਂਤਾ, ਜਿਨ੍ਹਾਂ ਦੀਆਂ ਲਿਖਤਾਂ ਨੂੰ ਗਾ ਕੇ ਉਹਨਾਂ ਦੇ ਵੱਲੋਂ ਐਡਾ ਵੱਡਾ ਨਾਮਣਾ ਖੱਟਿਆ ਗਿਆ। ਇਹ ਕੰਗਣੀ ਗਾਣੇ ਦਾ ਜ਼ਿਕਰ ਜਿਹੜਾ ਵਾਰ-ਵਾਰ ਹੁੰਦਾ ਹੈ, ਗਿੱਲ ਰੌਂਤਾ ਹੋਰਾਂ ਦੇ ਵੱਲੋਂ ਲਿਖਿਆ ਗਿਆ ਗਾਣਾ ਸੀ, ਉਹ ਵੀ ਉੱਥੇ ਪਹੁੰਚੇ ਨੇ, ਪਰਿਵਾਰਕ ਮੈਂਬਰ ਨੇ, ਉਹਨਾਂ ਦੀ ਪਤਨੀ ਜਿਹੜੀ ਹੈ ਰਾਜਵੀਰ ਜਵੰਦਾ ਹੋਰਾਂ ਦੀ, ਉਹ ਵੀ ਉੱਥੇ ਪਹੁੰਚੇ ਹੋਏ ਨੇ। ਹਾਲਾਂਕਿ ਚਿਹਰੇ ਦੇ ਉੱਪਰ ਸ਼ਿਕਨ ਦੀ ਗੱਲ ਸਾਡੇ ਸਹਿਯੋਗੀ ਜਿਹੜੇ ਨੇ ਉਹ ਦੱਸ ਰਹੇ ਨੇ, ਸੁਭਾਵਿਕ ਤੌਰ ਦੇ ਉੱਪਰ ਹੁੰਦਾ ਹੈ ਕਿ ਜਦੋਂ ਕੋਈ ਵੀ ਪਰਿਵਾਰਕ ਮੈਂਬਰ ਹਸਪਤਾਲ ਦੇ ਵਿੱਚ ਇਸ ਤਰੀਕੇ ਦੀ ਹਾਲਤ ਦੇ ਨਾਲ ਜੂਝ ਰਿਹਾ ਹੋਵੇ, ਉਸ ਵਕਤ ਚਿਹਰਿਆਂ ਦੇ ਉੱਪਰ ਸ਼ਿਕਨ, ਮੱਥਿਆਂ ਦੇ ਉੱਪਰ ਸ਼ਿਕਨ ਆਉਣਾ ਲਾਜ਼ਮੀ ਹੁੰਦਾ ਹੈ। ਤੇ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਰਾਜਵੀਰ ਜਵੰਦਾ ਹੋਰਾਂ ਦੇ ਇਰਦ ਗਿਰਦ ਇਸ ਵਕਤ ਬਣੀਆਂ ਪਈਆਂ ਨੇ, ਸਥਿਤੀਆਂ ਬਣੀਆਂ ਪਈਆਂ ਨੇ। ਕੀ ਕੁਝ ਆਉਣ ਵਾਲੇ ਸਮੇਂ ਦੇ ਵਿੱਚ ਵੱਡੀ ਅਪਡੇਟ ਆਉਂਦੀ ਹੈ, ਉਹ ਵੀ ਤੁਹਾਡੇ ਨਾਲ ਇਸੇ ਤਰੀਕੇ ਦੈਨਿਕ ਸਵੇਰਾ ਟੀਵੀ ਦੇ ਉੱਪਰ ਸਾਂਝੀ ਕਰਦੇ ਜਾਵਾਂਗੇ। ਬਹਿਰਹਾਲ ਉਹਨਾਂ ਦੀ ਹਾਲਤ ਜਿਹੜੀ ਹੈ ਨਾਜ਼ੁਕ ਹੈ, ਪਰ ਥੋੜਾ ਜਿਹਾ ਸੁਧਾਰ ਜਿਹੜਾ ਹੈ ਉਸ ਦੇ ਬਾਰੇ ਜਾਣਕਾਰੀਆਂ ਜ਼ਰੂਰ ਸਾਡੇ ਤੱਕ ਪਹੁੰਚਦੀਆਂ ਹੋ ਰਹੀਆਂ ਨੇ, ਜਿਹੜੀਆਂ ਤੁਹਾਡੇ ਤੱਕ ਇਨ ਬਿਨ ਪਹੁੰਚਦੀਆਂ ਕਰ ਦਿੱਤੀਆਂ ਗਈਆਂ ਨੇ।